Pulaangh ਦੇ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਅੱਜ ਤਿੰਨ ਵੱਖ-ਵੱਖ ਘਟਨਾਵਾਂ ਵਾਪਰੀਆਂ ਕਿਸਾਨੀ ਨਾਲ ਸੰਬੰਧਿਤ। ਇੱਕ, ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦੇਣਾ ਸੀ ਕਿ ਕਮੇਟੀ ਬਣਾਈ ਜਾਏਗੀ ਜਿਹੜੀ ਬੇਭਰੋਸਗੀ ਸਰਕਾਰ ਅਤੇ ਕਿਸਾਨਾਂ ਦੇ ਦਰਮਿਆਨ ਹੈ ਉਹ ਨੇੜੇ ਲਿਆਊਗੀ, ਨਾ ਕੇਵਲ ਇਹ ਰਸਤਾ ਰੋਕਣ ਦੇ ਬੰਦੋਬਸਤ ਕੁਝ ਕਰੂਗੀ ਕਿ ਇਹ ਕਿਵੇਂ ਖੋਲ੍ਹਿਆ ਜਾਵੇ ਰਸਤਾ ਜਿਹੜਾ ਲੰਮੇ ਸਮੇਂ ਤੋਂ, ਲਗਭਗ 6 ਮਹੀਨੇ ਤੋਂ ਵੀ ਜ਼ਿਆਦਾ ਸਮਾਂ, 200 ਦਿਨ ਹੋ ਚੁੱਕਿਆ। 200 ਦਿਨ ਤੋਂ ਹਰਿਆਣੇ ਦੀ ਗੌਰਮੈਂਟ ਨੇ ਕਿੱਲ ਗੱਡ ਕੇ, ਪੱਥਰ ਰੱਖ ਰੱਖ ਕੇ ਰਸਤਾ ਰੋਕਿਆ ਹੋਇਆ, ਦਿੱਲੀ ਨਾ ਜਾ ਸਕਣ ਕਿਸਾਨ। ਇਹ ਕਿਵੇਂ ਰਸਤਾ ਖੋਲ੍ਹੇ, ਇਹ ਸਵਾਲ ਸੀ। ਦੂਸਰਾ ਸਵਾਲ ਇਹ ਸੀ ਕਿ ਕਿਸਾਨਾਂ ਦੇ ਉਹ ਕਿਹੜੇ ਮੰਗਾਂ ਤੇ ਮਸਲੇ ਨੇ ਜਿਹੜੇ ਮਸਲਿਆਂ ਨੂੰ ਲੈ ਕੇ ਕੇਂਦਰ ਔਰ ਕਿਸਾਨਾਂ ਦੇ ਵਿੱਚ ਟਕਰਾਅ ਬਣਿਆ ਹੋਇਆ ਤੇ ਇਹ ਗੱਲ ਨੂੰ ਕਿਵੇਂ ਨੇੜੇ ਲਾਇਆ ਜਾ ਸਕਦਾ। ਸੁਪਰੀਮ ਕੋਰਟ ਨੇ ਇਸ ਗੱਲ ਦੇ ਵਾਸਤੇ ਇੱਕ ਕਮੇਟੀ ਦੀ ਫਾਰਮੇਸ਼ਨ ਕੀਤੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਜਸਟਿਸ ਨਵਾਬ ਸਿੰਘ, ਉਹਨਾਂ ਦੀ ਪ੍ਰਧਾਨਗੀ ਹੇਠ, ਉਹਨਾਂ ਦੀ ਸਦਾਰਤ ਹੇਠ ਇਹ ਕਮੇਟੀ ਦੀ ਸਥਾਪਨਾ ਕੀਤੀ ਹੈ। ਜਾਂ ਇਹਦੀ ਬਣਤਰ ਦੇ ਵਿੱਚ ਪੰਜਾਬ ਦੇ ਨਾਲ ਸੰਬੰਧਿਤ ਤਿੰਨ ਅਰਥ ਸ਼ਾਸਤਰੀ ਜਾਂ ਖੇਤੀ ਵਿਗਿਆਨੀ ਦੇ ਰੂਪ ਦੇ ਵਿੱਚ ਵੀ ਇੱਕ ਵਿਗਿਆਨੀ, ਉਹਦੇ 'ਚ ਦਵਿੰਦਰ ਸ਼ਰਮਾ ਜਿਹੜੇ ਜਾਣੇ ਮੰਨੇ ਮੰਨੇ ਪਰਮੰਨੇ ਸਾਡੇ ਸਾਹਮਣੇ ਐਨਾਲਿਸਟ ਨੇ, ਵਿਸ਼ਲੇਸ਼ਕ ਨੇ ਖੁਰਾਕ ਪਾਲਿਸੀ ਦੇ। ਦੂਸਰੇ ਪ੍ਰੋਫੈਸਰ ਰਣਜੀਤ ਸਿੰਘ ਘੁੰਮਣ, ਜਿਹੜੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੋਂ ਇਕਨੋਮਿਕਸ ਦੇ ਪ੍ਰੋਫੈਸਰ ਰਿਟਾਇਰ ਹੋਏ ਨੇ ਤੇ ਅੱਜ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਉਹ ਸਪੈਸ਼ਲ ਜਿਹੜੇ ਨੇ ਪ੍ਰੋਫੈਸਰ ਆਫ ਐਮੀਨੈਂਸ ਨੇ। ਔਰ ਇਸੇ ਤਰੀਕੇ ਦੇ ਨਾਲ ਡਾਕਟਰ ਸੁਖਪਾਲ ਸਿੰਘ ਜਿਹੜੇ PAU ਦੇ ਇਕਨੋਮਿਸਟ ਨੇ ਤੇ ਨਾਲ ਅੱਜ ਕੱਲ੍ਹ ਫਾਰਮਰ ਤੇ ਖੇਤੀ ਕੰਮ ਕਿਸਾਨ ਤੇ ਖੇਤੀ ਕਾਮੇ ਕਮਿਸ਼ਨ ਦੇ ਚੇਅਰਮੈਨ ਨੇ, ਉਹ ਵੀ ਨੇ। ਤੇ ਇੱਕ ਹੋਰ DGP, retired DGP ਹਰਿਆਣੇ ਤੋਂ, ਉਹ ਇਹਦੇ ਮੈਂਬਰ ਨੇ। ਔਰ ਇੱਕ ਸਪੈਸ਼ਲ ਇਨਵਾਈਟੀ ਨੇ ਚੌਧਰੀ ਚਰਨ ਸਿੰਘ, ਖੇਤੀ ਯੂਨੀਵਰਸਿਟੀ ਜਿਹੜੀ ਹਿਸਾਰ ਹੈ ਉਹਦੇ ਵਾਈਸ ਚਾਂਸਲਰ ਨੇ, ਔਰ BR Kamboj. ਇਹ ਸਾਰੇ ਮੈਂਬਰਾਂ ਦੀ ਇੱਕ ਕਮੇਟੀ ਦੀ ਫਾਰਮੇਸ਼ਨ ਹੋਈ ਹੈ। ਕਮੇਟੀ ਦੀ ਟਰਮਜ਼ ਆਫ ਰੈਫਰੈਂਸ ਅਜੇ ਕਲੀਅਰ ਹੋਣੀਆਂ ਨੇ, ਕੀ ਕਰਨਾ ਕੀ ਨਹੀਂ ਕਰਨਾ। ਇੱਕ ਤਾਂ ਇਹ ਮੁੱਦਾ ਹੈ। ਦੂਸਰਾ ਮੁੱਦਾ ਇਹ ਹੈ ਕਿ SKM ਦੀਆਂ 87 37 ਜਥੇਬੰਦੀਆਂ, SKM ਦੀਆਂ 37 ਜਥੇਬੰਦੀਆਂ ਨੇ ਅੱਜ ਇੱਕ ਮਹਾਪੰਚਾਇਤ ਕੀਤੀ। ਮਹਾਪੰਚਾਇਤ ਦੇ ਵਿੱਚ ਇੱਕ ਫੈਸਲਾ ਕੀਤਾ ਕਿ ਨਵੰਬਰ ਦੇ ਆਖਰੀ ਹਫਤੇ ਜਾਂ ਦਸੰਬਰ ਦੇ ਪਹਿਲੇ ਹਫਤੇ ਇੱਕ ਮੋਰਚਾ, ਪੱਕਾ ਮੋਰਚਾ ਲਾਇਆ ਜਾਊਗਾ ਇੱਥੇ। ਉਹ ਮੋਰਚਾ ਕਾਹਦੇ ਤੇ ਹੋਏਗਾ? ਉਹ ਕੁਝ ਅਲੱਗ ਮੰਗਾਂ ਵੀ ਨੇ ਉਹਦੇ 'ਚ। ਉਹ ਮੋਰਚਾ ਨੰਬਰ 1, ਪੰਜਾਬ ਦੇ ਪਾਣੀਆਂ ਦੀ ਦਰਿਆਈ ਵੰਡ ਦੇ ਵਿੱਚ ਜੋ ਅਨਿਆਂ ਹੋਇਆ, ਇਹਨੂੰ ਭਾਰਤੀ ਸੰਵਿਧਾਨ ਤੇ ਰਿਪੇਰੀਅਨ ਸਿਧਾਂਤ ਦੇ ਮੁਤਾਬਕ ਕਿਵੇਂ ਨਜਿੱਠਿਆ ਜਾਵੇ। ਨੰਬਰ 2, ਉਸ ਮੋਰਚੇ ਦਾ ਹਿੱਸਾ ਇਹ ਹੋਏਗਾ ਕਿ ਹਰ ਖੇਤ ਨੂੰ ਤੇ ਹਰ ਘਰ ਨੂੰ ਹਰ ਖੇਤ ਨੂੰ ਨਹਿਰੀ ਪਾਣੀ ਤੇ ਹਰ ਘਰ ਨੂੰ ਸ਼ੁੱਧ ਪੀਣ ਵਾਲਾ ਪਾਣੀ ਮੁਹੱਈਆ ਕਰਾਉਣਾ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਨੇ। ਨੰਬਰ ਤੀਜੀ ਗੱਲ ਉਹਦੇ 'ਚ ਇਹ ਹੋਏਗੀ ਕਿ ਜਿਹੜਾ ਪੋਲਿਊਟਡ ਪਾਣੀ ਹੈ, ਪੋਲਿਊਟ ਕੀਤਾ ਜਾਂਦਾ ਇੰਡਸਟਰੀ ਵੱਲੋਂ ਜਾਂ ਵੱਖ-ਵੱਖ ਮਾਮਲਿਆਂ 'ਚ, ਉਹ ਬੰਦ ਕੀਤਾ ਜਾਵੇ। ਪ੍ਰਦੂਸ਼ਣ ਜਿਹੜਾ ਦਰਿਆਵਾਂ ਦੇ ਵਿੱਚ ਹੈ ਤੇ ਧਰਤੀ ਦੇ ਹੇਠਲੇ ਪਾਣੀ ਦੇ ਵਿੱਚ ਹੈ, ਉਹਨੂੰ ਸਟ੍ਰਿਕਟ ਦੇ ਤਰੀਕੇ ਦੇ ਨਾਲ ਗੌਰਮੈਂਟ ਉਹਦੇ ਤੇ ਐਕਸ਼ਨ ਲਵੇ। ਕਿਸਾਨਾਂ ਦੇ ਕਰਜ਼ੇ ਦਾ ਮੁੱਦਾ, ਕਿਸਾਨਾਂ ਦੇ ਕਰਜ਼ੇ ਮਾਫੀ ਦਾ ਮੁੱਦਾ, ਉਹ ਵੀ ਉਹਦੇ 'ਚ ਹੈ। ਤੇ ਕਿਸਾਨੀ ਦੇ ਵਾਸਤੇ ਤੇ ਪੰਜਾਬ ਦੀ ਤਰੱਕੀ ਦੇ ਵਾਸਤੇ ਵਾਹਗਾ ਬਾਰਡਰ ਸਮੇਤ ਜਿਹੜੇ ਪਾਕਿਸਤਾਨ ਨਾਲ ਲੱਗਦੇ ਬਾਰਡਰ ਨੇ, ਉਹ ਖੋਲ੍ਹੇ ਜਾਣਾ ਵੀ ਉਹਦੇ ਵਿੱਚ ਹੈ। ਉਹ ਮੁੱਦੇ, ਇਹਨਾਂ ਮੁੱਦਿਆਂ ਦੇ ਇਰਦ ਗਿਰਦ ਜਿਹੜਾ ਉਹ ਇੱਕ ਮੋਰਚਾ ਲੱਗਣਾ। ਜਿਹੜਾ ਇੱਕ 5 ਦਿਨਾਂ ਲਈ ਮੋਰਚਾ ਲੱਗਿਆ ਹੋਇਆ BKU Ugrahan ਦਾ, ਔਰ ਉਹਨਾਂ ਨੇ vidhan sabha ਵੱਲ ਮਾਰਚ ਕਰਨ ਦਾ ਫੈਸਲਾ ਕੀਤਾ ਸੀ ਤੇ ਉਹ ਆਪਸੀ ਸਹਿਮਤੀ ਦੇ ਨਾਲ 1000 ਬੰਦਾ ਕਹਿੰਦੇ ਮਟਕਾ ਚੌਕ ਦੇ ਉੱਪਰ ਦੀ ਘੁੰਮ ਕੇ ਤੁਸੀਂ ਮਾਰਚ ਕਰ ਲਓ, ਤੇ ਘੁੰਮ ਕੇ ਇੱਕ ਮਾਰਚ ਕੀਤਾ ਗਿਆ। ਉਹ ਸਾਰੇ ਮਾਮਲੇ 'ਚ ਉਹਨਾਂ ਦੀ ਡਿਮਾਂਡ ਮੇਨਲੀ ਕੀ ਹੈ? ਉਹ ਅਸਲ 'ਚ ਮੋਰਚਾ ਦਾ ਨੋਮੀਕਲੇਚਰ ਹੈ, ਜਿਹੜਾ ਨਾਮ ਆ ਗਿਆ ਕਿ ਖੇਤੀਬਾੜੀ ਪਾਲਿਸੀ ਜੱਗ ਜ਼ਾਹਰ ਕਰੋ, ਖੇਤੀਬਾੜੀ ਨੀਤੀ ਦੱਸੋ, ਜਿਹੜੀ ਲੋਕ ਪੱਖੀ ਨੀਤੀ ਹੋਵੇ ਉਹ ਸਾਹਮਣੇ ਲਿਆਓ। ਪੰਜਾਬ ਸਰਕਾਰ ਨੇ ਇੱਕ ਕਮੇਟੀ ਬਣਾਈ ਸੀ ਖੇਤੀਬਾੜੀ ਨੀਤੀ ਦੇ ਵਾਸਤੇ। ਉਹ ਕਮੇਟੀ ਨੇ ਜੂਨ ਤੋਂ ਲੈ ਕੇ ਲਗਾਤਾਰ ਚੀਫ ਮਿਨਿਸਟਰ ਨੂੰ ਇੱਕ ਡਰਾਫਟ ਦਿੱਤਾ ਹੋਇਆ, ਪਰ ਉਹ ਜਨਤਕ ਨਹੀਂ ਕੀਤੀ ਗਈ। ਤੇ ਇਹੀ ਮੁੱਦਾ ਪੰਜਾਬ ਦੀ vidhan sabha ਦੇ ਵਿੱਚ MLA Sandeep Jakhar ਨੇ ਵੀ ਉਠਾਇਆ। ਉਹ ਕਹਿੰਦੇ ਮੈਂ ਖੇਤੀਬਾੜੀ ਨਾਲ ਸੰਬੰਧਿਤ ਕਮੇਟੀ ਦਾ ਮੈਂਬਰ ਵੀ ਹਾਂ, ਐਜ MLA vidhan sabha ਦੀ ਕਮੇਟੀ ਦਾ, ਪਰ ਸਾਨੂੰ ਉਹ ਦਿਖਾ ਤਾਂ ਦਿਓ ਪਾਲਿਸੀ ਕਿੱਥੇ ਹੈ, ਇਕੱਲਾ ਦਿਖਾਓ ਹੀ ਨਾ, ਤੇ ਨਾਲ vidhan sabha 'ਚ ਇੱਕ ਦਿਨ ਰੱਖ ਲਓ ਤਾਂ ਕਿ ਉੱਥੇ ਚਰਚਾ ਕੀਤੀ ਜਾ ਸਕੇ ਖੇਤੀਬਾੜੀ ਦੀ ਪਾਲਿਸੀ 'ਚ ਕੀ ਹੈ, ਕਿਵੇਂ ਹੈ ਤੇ ਕਿਵੇਂ ਵਾਧਾ ਕੀਤਾ ਜਾ ਸਕਦਾ। ਇਹ ਲਬੋ ਲਬਾਬ ਪੰਜਾਬ ਦੇ 'ਚ ਹੀ, ਪਰ ਅੱਜ ਵੀ ਪੰਜਾਬ ਦੀ ਆਪੋਜੀਸ਼ਨ ਨੇ ਕੋਈ ਉਸ ਲੈਵਲ ਦੀ ਸਖਤ ਜਾਂ ਟਿੱਪਣੀਆਂ ਨਹੀਂ ਦਿਖਾਈਆਂ ਕਿ ਇੰਨੇ ਕਿਸਾਨ ਬਾਹਰ ਬੈਠੇ ਨੇ, ਗੌਰਮੈਂਟ ਨੂੰ ਮਜਬੂਰ ਕਰਤਾ ਹੋਵੇ ਕਿ ਤੁਸੀਂ ਖੇਤੀ ਤੇ ਗੱਲ ਕਿਉਂ ਨਹੀਂ ਕਰਦੇ, ਕਿਸਾਨੀ ਤੇ ਗੱਲ ਕਿਉਂ ਨਹੀਂ ਕਰਦੇ। ਕਿਸਾਨੀ ਦੇ ਨਾਲ ਇੱਥੇ ਮਜ਼ਦੂਰ ਬੈਠੇ ਨੇ, ਖੇਤ ਮਜ਼ਦੂਰ ਯੂਨੀਅਨ ਦੇ ਨਾਲ ਜੁੜੇ ਹੋਏ, ਮਜ਼ਦੂਰਾਂ ਦੀਆਂ ਮੰਗਾਂ ਤੇ ਮਸਲਿਆਂ ਤੇ ਗੱਲ ਕਿਉਂ ਨਹੀਂ ਕਰਦੇ। ਤੇ ਉਹ ਫਰੈਂਡਲੀ ਜਿਹਾ ਮੈਚ ਲੱਗਿਆ ਪੰਜਾਬ ਦੀ vidhan sabha ਦੇ ਵਿੱਚ ਜਿਹੜਾ ਚੱਲਿਆ, ਉਹਦੇ ਵੱਲ ਵੀ ਪੰਜਾਬ ਦੇ ਲੋਕਾਂ ਦੀ ਨਜ਼ਰ ਹੋਊਗੀ ਤੇ ਕਿਸ ਤਰੀਕੇ ਦੇ ਨਾਲ ਪੋਲੀਟੀਕਲ ਧਿਰਾਂ ਜਿਹੜੀਆਂ ਆਪਣਾ ਰੋਲ ਨਿਭਾ ਰਹੀਆਂ ਨੇ, ਸਹੀ ਜਾਂ ਨਹੀਂ ਨਿਭਾ ਰਹੀਆਂ। ਹੁਣ ਇਹ ਤਿੰਨਾਂ ਦੇ ਮਾਮਲਿਆਂ ਦੇ ਵਿੱਚ ਜੇਕਰ ਕੁਝ ਮੋਟੇ ਤੌਰ ਤੇ ਸੋਚਿਆ ਜਾਏ, ਸਭ ਤੋਂ ਪਹਿਲੀ ਗੱਲ, ਸੁਪਰੀਮ ਕੋਰਟ ਨੇ ਇੱਕ ਪਹਿਲਾਂ ਵੀ ਕਮੇਟੀ ਬਣਾਈ ਸੀ ਜਦੋਂ ਵੱਡਾ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ, ਔਰ ਉਹਦੇ 'ਚ ਕਿਸਾਨਾਂ ਤੋਂ ਵੀ ਨੁਮਾਇੰਦੇ ਮੰਗੇ ਗਏ ਸੀ ਬਾਕੀ, ਪਰ SKM ਨੇ ਆਪਣੇ ਬੰਦੇ ਦੇਣ ਤੋਂ ਇਨਕਾਰ ਕਰਤਾ ਸੀ। ਉਹਨੇ ਸਟੈਂਡ ਲਿਆ ਸੀ ਉਸ ਸਮੇਂ ਕਿ ਅਸੀਂ ਕਮੇਟੀਆਂ ਦੇ ਚੱਕਰ 'ਚ ਨਹੀਂ ਪੈਣਾ ਚਾਹੁੰਦੇ, ਕਮੇਟੀ ਦਾ ਮਤਲਬ ਹੈ ਕੰਮ ਮਿੱਟੀ, ਲਟਕਾ ਦਿਓ ਮਾਮਲੇ ਜਿੰਨੇ ਵੀ ਨੇ, ਤੇ ਉਹ ਲਟਕ ਜਾਣਗੇ ਮਾਮਲੇ। ਤਾਂ ਜਿਹੜੇ ਐਜੀਟੇਸ਼ਨ ਅਸੀਂ ਕਰ ਰਹੇ ਹਾਂ, ਜਿਹੜੇ ਫੈਸਲੇ ਲੈ ਰਹੀਆਂ ਨੇ, ਜਿਹੜਾ ਸਾਡਾ ਮਾਮਲਾ ਹੈ ਉਹ ਗੌਰਮੈਂਟ ਆਫ ਇੰਡੀਆ ਨਾਲ ਹੈ, ਗੌਰਮੈਂਟ ਆਫ ਇੰਡੀਆ the majority ਦੇ ਚੱਕਰ ਦੇ ਵਿੱਚ ਹੀ ਪਾਰਲੀਮੈਂਟ ਦੇ ਕਾਨੂੰਨਾਂ ਨਾਲ ਹੈ। ਇਸ ਲਈ ਗੌਰਮੈਂਟ ਆਫ ਇੰਡੀਆ ਆਪਣੇ ਫੈਸਲੇ ਵਾਪਸ ਲਵੇ, ਸਾਡਾ ਸੰਘਰਸ਼ ਉਸ ਰਵੇ ਤੱਕ ਚੱਲਦਾ ਰਹੂਗਾ। ਔਰ ਉਹ ਚੱਲਿਆ ਤੇ ਗੌਰਮੈਂਟ ਆਫ ਇੰਡੀਆ ਨੂੰ ਤਿੰਨੇ ਕਾਨੂੰਨ ਵਾਪਸ ਲੈਣ ਲਈ ਮਜਬੂਰ ਹੋਣਾ ਪਿਆ, ਉਸੇ ਪਾਰਲੀਮੈਂਟ ਜਾ ਕੇ ਉਹ ਕਾਨੂੰਨ ਵਿਡਰਾ ਕਰਨੇ ਪਏ।
ਹੁਣ ਜਿਹੜੀ ਕਮੇਟੀ ਬਣੀ ਹੈ, ਜਿਹੜੇ ਸੱਜਣ ਮੋਰਚਾ ਲਾ ਰਹੇ ਨੇ, ਇੱਕ ਕਿਸਾਨ ਮਜ਼ਦੂਰ ਮੋਰਚਾ ਤੇ ਇੱਕ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਜਿਹਨੂੰ ਕਿਹਾ ਜਾਂਦਾ, ਉਹਦੀ ਅਗਵਾਈ 'ਚ ਜਥੇਬੰਦੀਆਂ ਲਗਾਤਾਰ 200 ਦਿਨ ਤੋਂ ਜ਼ਿਆਦਾ ਸਮਾਂ ਹੋ ਗਿਆ ਬੈਠੀਆਂ ਨੇ। ਉਹਦੇ ਤੇ ਕੋਈ ਬਹੁਤ ਕਲੀਅਰ ਰਿਐਕਸ਼ਨ ਤਾਂ ਅਜੇ ਤੱਕ ਨਹੀਂ ਆਇਆ ਉਹਨਾਂ ਦਾ, ਪਰ ਜਿਹੜੀ ਉਹਨਾਂ ਦੇ ਮੇਨ ਲੀਡਰਸ਼ਿਪ ਨਾਲ ਗੱਲਬਾਤ ਹੁੰਦੀ ਹੈ ਤਾਂ ਉਹ ਉਹਨਾਂ ਦੇ ਦਿਮਾਗਾਂ ਤੇ ਖਦਸ਼ੇ ਹੀ ਨੇ ਕਿ ਇਹ ਕਮੇਟੀਆਂ ਜੇ ਗੱਲਬਾਤ ਕਰਨੀ ਹੈ ਕਿਸਾਨੀ ਮੁੱਦਿਆਂ ਦੇ ਉੱਤੇ ਤਾਂ ਸਰਕਾਰ ਕਰੇ, ਕਿਸੇ ਕਮੇਟੀ ਦੀ ਕੀ ਲੋੜ ਹੈ? ਇਹ ਡੈਮੋਕ੍ਰੈਟਿਕ ਕੰਟਰੀ ਹੈ, ਇਹ ਸਿਟੀਜ਼ਨ ਨੇ ਦੇਸ਼ ਦੇ, ਗਵਰਨਮੈਂਟ ਚੁਣੀ ਹੋਈ ਹੈ। ਗਵਰਨਮੈਂਟ ਕਿਉਂ ਨਹੀਂ ਕਿਸਾਨਾਂ ਦੇ ਲੀਡਰਸ਼ਿਪ ਨੂੰ ਬੁਲਾ ਕੇ ਨੈਗੋਸ਼ੀਏਸ਼ਨ ਕਰਦੀ ਟੇਬਲ ਤੇ ਬੁਲਾ ਕੇ, ਤੇ ਉਹਦੇ 'ਚ ਜਿਹੜੀ ਬਾਕੀ ਕਮੇਟੀ ਬਣੂਗੀ, ਕਮੇਟੀ ਕੀ ਰੋਲ ਪਲੇ ਕਰ ਦੂਗੀ ਉਹਦੇ 'ਚ? ਔਰ ਲੱਗਦਾ ਕਿ ਕਿਸਾਨਾਂ ਦਾ ਇਹ ਰੋਲ ਜਿਹੜੇ ਸਟਰਗਲ 'ਚ ਬੈਠੇ ਨੇ ਇਹ ਹੋਏਗਾ, ਤੇ ਇਹ ਸਟੈਂਡ ਜਿਹੜੇ ਸੰਕੇਤ ਮਿਲ ਰਹੇ ਨੇ ਇਹੀ ਹੋਏਗਾ ਕਿ ਗੱਲਬਾਤ ਦੇ ਮਾਮਲੇ ਦੇ ਵਿੱਚ ਅਸੀਂ ਗਵਰਨਮੈਂਟ ਨਾਲ ਡਾਇਰੈਕਟ ਗੱਲਬਾਤ 'ਚ ਪਾਵਾਂਗੇ ਕਿਸੇ ਵਿਚੋਲਗੀ ਦੀ ਬਜਾਏ। ਦੂਸਰੀ ਗੱਲ ਜਿਹੜੀ ਇਸ ਮਾਮਲੇ ਦੇ ਵਿੱਚ ਕਮੇਟੀ ਦਾ ਜਿਹੜਾ ਕਿ ਰੋਲ ਹੋਏਗਾ, ਕੀ ਇਹ ਨੈਸ਼ਨਲ ਲੈਵਲ ਦਾ ਇਸ਼ੂ ਹੈ ਜਾਂ ਪੰਜਾਬ ਲੈਵਲ ਦਾ ਇਸ਼ੂ ਹੈ? ਤੁਸੀਂ ਕਮੇਟੀ 'ਚ ਬਹੁਤ ਚੰਗੀ ਗੱਲ ਹੈ ਕਿ ਤਿੰਨ ਜਿਹੜੇ ਐਕਸਪਰਟ ਨੇ, ਮਾਹਰ ਨੇ, ਉਹ ਪੰਜਾਬ ਦੇ ਖੇਤਰ ਦੇ ਪਾਏ ਨੇ, ਔਰ ਦਵਿੰਦਰ ਸ਼ਰਮਾ ਉਹਨਾਂ ਨੂੰ ਨੈਸ਼ਨਲ ਲੈਵਲ ਤੇ ਵੀ ਵਿਚਰਦੇ ਦੇਖਿਆ ਲੋਕਾਂ ਨੇ, ਉਹ ਇੱਕ ਅਲੱਗ ਗੱਲ ਹੈ। ਜਾਂ ਜਸਟਿਸ ਸਾਹਿਬ ਨੂੰ ਇੱਕ ਨੂੰ ਪਾਤਾ ਤੇ ਬਾਕੀ ਦੋ ਬੰਦੇ ਹੋਰ ਪਾਤੇ ਨੇ। ਜੇ ਨੈਸ਼ਨਲ ਲੈਵਲ ਦਾ ਇਸ਼ੂ ਹੈ, ਕਿਸਾਨਾਂ ਦੇ ਇਸ਼ੂ ਕੀ ਨੇ ਜਿਹੜੇ ਫਰੇਮ ਕਰਨੇ ਨੇ ਕਮੇਟੀ ਨੇ? ਇਸ਼ੂ ਸਭ ਤੋਂ ਬੜਾ ਇਸ਼ੂ ਹੈ ਕਿ ਜਿੰਨੀਆਂ ਵੀ ਫਸਲਾਂ ਨੇ ਐਮਐਸਪੀ ਅਨਾਉਂਸ ਹੁੰਦੀ ਹੈ, ਉਹਨੂੰ ਲੀਗਲ ਬੈਕਿੰਗ ਚਾਹੀਦੀ ਹੈ, ਲੀਗਲ ਗਰੰਟੀ ਚਾਹੀਦੀ ਹੈ। ਮੁੱਦਾ ਬੜਾ ਕਲੀਅਰ ਹੈ, ਉਹ ਇਕੱਲੇ ਪੰਜਾਬ ਤੇ ਹਰਿਆਣੇ ਦਾ ਨਹੀਂ, ਬਲਕਿ ਇਹਨਾਂ ਨੂੰ ਤਾਂ ਮਿਲ ਵੀ ਰਹੀ ਹੈ ਐਮਐਸਪੀ ਇੱਕ ਲੈਵਲ ਦੇ ਉੱਤੇ ਕਣਕ ਤੇ ਝੋਨੇ ਦੇ, ਬਾਕੀ ਦੇਸ਼ ਦਾ ਮੁੱਦਾ ਹੈ। ਦੂਜਾ ਕਰਜ਼ਾ ਮਾਫੀ ਦਾ ਜਿਹੜਾ ਸਵਾਲ ਹੈ, ਤੇ ਇੱਕ ਵਾਰ ਜੇ ਕਾਰਪੋਰੇਟ ਦੇ ਕਰਜ਼ੇ ਮਾਫ ਹੋ ਸਕਦੇ ਨੇ ਤਾਂ ਓਵਰਆਲ ਕਿਸਾਨੀ ਦੇ ਕਰਜ਼ੇ ਕਿਉਂ ਮਾਫ ਨਹੀਂ ਹੋ ਸਕਦੇ? ਇਹ ਇਕੱਲਾ ਇੱਕ ਸਟੇਟ ਦਾ ਮਾਮਲਾ ਨਹੀਂ, ਇਹ ਪੂਰੇ ਬਾਕੀ ਦੇ ਲੋਕਾਂ ਦੇ ਵੀ ਮਾਮਲੇ ਨੇ। ਇਸੇ ਢੰਗ ਨਾਲ ਜ਼ਮੀਨ ਐਕਵਾਇਰ ਕਰਨ ਤੋਂ ਲੈ ਕੇ ਆ ਰਹੀਆਂ ਸਮੱਸਿਆਵਾਂ ਜਿੰਨੀਆਂ ਬਾਕੀ ਦੀਆਂ ਚੀਜ਼ਾਂ ਨੇ, ਇਸੇ ਢੰਗ ਨਾਲ ਪਾਣੀ ਦਾ ਬੜੇ ਵੱਡੇ ਮੁੱਦੇ ਨੇ, ਔਰ ਇਸੇ ਢੰਗ ਦੇ ਨਾਲ ਜਿੰਨੇ ਵੀ ਇਨਪੁਟ ਕਾਸਟ ਆ ਰਹੀ ਹੈ ਖੇਤੀ ਤੇ ਅੱਗੇ ਨੂੰ, ਉਹ ਤੇਲ ਦੀ ਕੀਮਤ ਹੋਵੇ, ਉਹ ਪੈਸਟੀਸਾਈਡ ਦੀ ਕੀਮਤ ਹੋਵੇ, ਉਹ ਖਾਦ ਦੀ ਕੀਮਤ ਹੋਵੇ, ਉਹ ਡਿਫਰੈਂਟ ਟਾਈਪ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹ ਸਾਰੇ ਮਾਮਲੇ ਦੇ ਵਿੱਚ ਉਹ ਕਿਵੇਂ ਘਟਾਈਆਂ ਜਾਣ, ਉਤਪਾਦਨ ਲਾਗਤ ਕਿਵੇਂ ਘਟਾਈ ਜਾਵੇ, ਖੇਤੀ ਦਾ ਮਾਡਲ ਚੇਂਜ ਕਿਵੇਂ ਕੀਤਾ ਜਾਵੇ ਜਿਹੜਾ ਰਸਾਇਣੀਕਰਨ ਕਰਨ ਦਾ ਆ ਗਿਆ, ਇਹ ਸਾਰੇ ਮੁੱਦੇ ਗਵਰਨਮੈਂਟ ਆਫ ਇੰਡੀਆ ਨਾਲ ਜੁੜੇ ਹੋਏ ਨੇ। ਪੰਜਾਬ ਵਰਗੇ ਸੂਬਿਆਂ ਲਈ ਡਾਈਵਰਸੀਫਿਕੇਸ਼ਨ ਦੇ ਵਾਸਤੇ, ਕਣਕ ਝੋਨੇ ਦੇ ਵਾਸਤੇ ਬਾਕੀ ਫਸਲਾਂ ਦੇ ਵਿੱਚ ਉੱਤੇ ਕਿਵੇਂ ਇਨਵੈਸਟਮੈਂਟ ਲਿਆਂਦੀ ਜਾਵੇ, ਇਹ ਮੁੱਦੇ ਸਾਰਿਆਂ ਨਾਲ ਸੰਬੰਧਿਤ ਨੇ।
ਤੇ ਇਹਨਾਂ ਮੁੱਦਿਆਂ ਦੇ ਉੱਤੇ ਹੁਣ ਅਜੇ ਟਰਮਜ਼ ਆਫ ਰੈਫਰੈਂਸ 'ਚ ਹੋਣੀ ਹੈ ਕਮੇਟੀ ਦਾ ਦਾਇਰਾ ਕੀ ਹੋਏਗਾ, ਕੀ ਕੰਮ ਕਰੂਗੀ। ਜਿਹੜੀਆਂ ਟਿੱਪਣੀਆਂ ਆਈਆਂ ਨੇ ਅਜੇ ਤੱਕ ਇਹੀ ਆਈਆਂ ਨੇ ਸੁਪਰੀਮ ਕੋਰਟ ਦੀਆਂ ਕਿ ਉਹ ਕਿਸਾਨਾਂ ਨੂੰ ਸਮਝਾ ਬੁਝਾ ਕੇ ਇਹ ਰਸਤਾ ਖੁਲਾਏਗੀ, ਟਰੈਕਟਰ ਇੱਧਰ ਲੈ ਜਾਓ ਤੇ ਟਰਾਲੀਆਂ ਲੈ ਜਾਓ, ਇਹਦੀ ਲੋੜ ਨਹੀਂ ਹੈ, ਤੁਸੀਂ ਦੱਸੋ ਤੁਹਾਡੇ ਮੁੱਦੇ ਕੀ ਨੇ, ਅਸੀਂ ਉਹ ਲਿਖ ਕੇ ਗੌਰਮੈਂਟ ਨੂੰ ਦਿੰਦੇ ਹਾਂ, ਸੁਪਰੀਮ ਕੋਰਟ ਨੂੰ ਵੀ ਦੇਣਗੇ ਤੇ ਬਾਕੀ ਗੱਲਾਂ ਉਹ ਤੋਂ ਬਾਅਦ ਪਤਾ ਲੱਗਣਗੀਆਂ ਕਿ ਕੀ ਹੋਏਗਾ। ਇੱਕ ਬੜਾ ਵੱਡਾ ਕਲੀਅਰ ਕੱਟ ਮੁੱਦਾ ਹੈ ਕਿ ਇਹ ਰਸਤਾ ਕਿਸਾਨਾਂ ਨੇ ਰੋਕਿਆ ਹੋਇਆ। ਇਹ ਫੈਸਲਾ ਇਹ ਦੱਸਦਾ ਇੱਕ ਤਰੀਕੇ ਨਾਲ ਵੀ ਇਹ ਕਿਸਾਨਾਂ ਨੇ ਰੋਕਿਆ ਹੋਇਆ, ਸਮਝਾ ਬੁਝਾ ਕੇ ਵਾਪਸ ਭੇਜ ਦਿਓ। ਕਿਸਾਨ ਲਗਾਤਾਰ ਕਹਿੰਦੇ ਨੇ ਅਸੀਂ ਰਸਤਾ ਨਹੀਂ ਰੋਕਿਆ, ਰਸਤਾ ਹਰਿਆਣੇ ਦੀ ਸਰਕਾਰ ਨੇ ਰੋਕਿਆ ਗੌਰਮੈਂਟ ਆਫ ਇੰਡੀਆ ਨਾਲ ਰਲ ਕੇ। ਉੱਥੇ ਜਿਹੜੀਆਂ ਰਬੜ ਦੀਆਂ ਗੋਲੀਆਂ ਤੋਂ ਲੈ ਕੇ ਬੁਛਾੜਾਂ ਤੋਂ ਲੈ ਕੇ ਉਹ ਖੜੀ ਹੋਈ ਹੈ ਰਸਤਾ ਰੋਕਣ ਦੇ ਲਈ। ਅਸੀਂ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਪੀਸਫੁਲ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਆਪਣੀ ਗੱਲ ਸੁਣਵਾਉਣ ਦੇ ਵਾਸਤੇ ਜਾ ਰਹੇ ਹਾਂ। ਸਾਨੂੰ ਦੇਸ਼ ਦੀ ਕੈਪੀਟਲ ਦੇ ਵਿੱਚ ਵੜਨ ਦੀ ਇਜਾਜ਼ਤ ਨਹੀਂ ਹੈ, ਪੀਸਫੁਲ ਤਰੀਕੇ ਨਾਲ ਵੀ ਨਹੀਂ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਕਈ ਵਾਰ ਕਹਿ ਚੁੱਕੀ ਹੈ, ਸੁਪਰੀਮ ਕੋਰਟ ਆਫ ਇੰਡੀਆ ਕਈ ਵਾਰ ਕਹਿ ਚੁੱਕੀ ਹੈ ਕਿ ਪੀਸਫੁਲ ਢੰਗ ਨਾਲ ਸਟਰਗਲ ਕਰਨਾ ਕਿਸਾਨਾਂ ਦਾ ਤੇ ਹੋਰ ਵਰਗਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਸੰਵਿਧਾਨਕ ਹੱਕ ਹੈ। ਤੇ ਜੇ ਉਹ ਸੰਵਿਧਾਨਕ ਹੱਕ ਹੈ, ਜਦੋਂ ਹਾਈ ਕੋਰਟ ਨੇ ਕਿਹਾ ਸੀ ਕਿ ਰਸਤਾ ਖੋਲ੍ਹ ਦਿਓ ਇੰਨੇ ਦਿਨਾਂ ਦੇ ਵਿੱਚ, ਰਸਤਾ ਕਿਉਂ ਨਹੀਂ ਖੋਲ੍ਹਿਆ? ਰਸਤਾ ਖੁੱਲ੍ਹ ਕੇ ਉੱਥੇ ਜਾਣਾ ਤੇ ਉੱਥੇ ਜਾ ਕੇ ਕਿਸਾਨ ਬੈਠਣਗੇ ਰਾਮਲੀਲਾ ਗਰਾਊਂਡ ਦੇ ਜਾਂ ਜਿਹੜਾ ਵੀ ਮਰਜ਼ੀ ਦੇ ਇੱਕ ਸਾਈਡ ਤੇ ਬੈਠਣਗੇ, ਤੇ ਜੇ ਕੋਈ ਉਹ ਹਿੰਸਾ ਕਰਦੇ ਨੇ, ਕੁਝ ਕਰਦੇ ਨੇ, ਤੁਹਾਡੇ ਕੋਲ ਬਥੇਰੇ ਕਾਨੂੰਨ ਨੇ ਉਹਨਾਂ ਮਾਮਲਿਆਂ ਦੇ ਵਿੱਚ। ਪਰ ਰਸਤਾ ਕਿਸਾਨਾਂ ਨੇ ਨਹੀਂ ਰੋਕਿਆ ਹੋਇਆ, ਰਸਤਾ ਅਸਲ 'ਚ ਰੋਕਿਆ, ਇਹ ਨੈਰੇਟਿਵ ਗਲਤ ਬੁਣਿਆ ਜਾ ਰਿਹਾ ਉਸ ਲੈਵਲ ਦੇ ਉੱਤੇ। ਤੇ ਉਦੋਂ ਅਗਲੀ ਗੱਲ ਜਿਹੜੀ ਇਹਦੇ ਵਿੱਚ ਆਉਣੀ ਹੈ, ਟਰਮਜ਼ ਆਫ ਰੈਫਰੈਂਸ ਜੋੜਨਗੇ ਕਿ ਚੰਗੀ ਗੱਲ ਹੋਏਗੀ ਜੇ ਟਰਮਜ਼ ਆਫ ਰੈਫਰੈਂਸ ਦਾ ਦਾਇਰਾ ਨੈਸ਼ਨਲ ਲੈਵਲ ਤੇ ਐਗਰੀਕਲਚਰ ਦੇ ਟੋਟਲ ਕਿਸਾਨ ਤੇ ਮਜ਼ਦੂਰ ਦੀ ਇਨਕਮ ਨਾਲ ਜੋੜ ਕੇ ਇੱਕ ਉਹਦੀਆਂ ਹਵਾਲਾ ਸ਼ਰਤਾਂ ਹੋ ਜਾਂਦੀਆਂ ਨੇ, ਤਾਂ ਸ਼ਾਇਦ ਇਹ ਕਮੇਟੀ ਤੋਂ ਇਹ ਉਮੀਦ ਕੀਤੀ ਜਾ ਸਕਦੀ ਹੈ ਜਿਹੜੇ ਬੰਦੇ ਇਹਦੇ ਚ ਪਾਏ ਨੇ ਕਿ ਕੀ ਉਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਤਰ੍ਹਾਂ ਆਪਣੀਆਂ ਰਿਕਮੈਂਡੇਸ਼ਨ ਦੇ ਸਕਣਗੇ। ਜਦੋਂ ਇਹ ਦੇ ਦੇਣਗੇ ਤਾਂ ਇਹ ਕਮੇਟੀ ਦਾ ਇੱਕ ਰੋਲ ਜ਼ਰੂਰ ਹੋਏਗਾ ਇਹ ਤੋਂ ਬਾਅਦ ਕਿ ਜਿਵੇਂ ਅੱਜ ਕੱਲ੍ਹ ਕਿਸਾਨ ਸਵਾਮੀਨਾਥਨ ਕਮਿਸ਼ਨ ਲਾਗੂ ਕਰਨ ਦੀਆਂ ਨਾਅਰੇ ਲਾ ਰਹੇ ਨੇ ਤੇ ਉਹਦੀ ਮੰਗ ਕਰ ਰਹੇ ਨੇ ਉਸ ਲਿਹਾਜ਼ ਦੇ ਨਾਲ, ਜਿਹਦੇ ਚ ਟੋਟਲ C2 ਤੱਕ ਦੀ ਕਾਸਟ ਲਾਗੂ ਕਰਕੇ 50% ਮੁਨਾਫੇ ਦੀ ਗੱਲ ਹੈ, ਤੇ ਇਹ ਕਮੇਟੀ ਵੀ ਇਹ ਆਧਾਰ ਜ਼ਰੂਰ ਬਣਾ ਸਕਦੀ ਹੈ ਜਦੋਂ ਇਹ ਸੁਹਿਰਦਤਾ ਨਾਲ ਕੰਮ ਕਰੇਗੀ, ਕਿਉਂਕਿ ਉਹ ਸਾਰੇ ਬੰਦੇ ਉਧਰ ਚਾਹੁੰਦੇ ਨੇ ਔਰ ਖਾਸ ਤੌਰ ਦੇ ਉੱਤੇ ਜਿਹੜੇ ਇਕਨੋਮਿਕਸ ਸਾਈਡ ਹੈ ਕਿ ਇਹਨਾਂ ਦੀ ਆਮਦਨ ਕਿਵੇਂ ਵਧਣੀ ਹੈ, ਤਾਂ ਇਹ ਇੱਕ ਹੋਰ ਰਿਪੋਰਟ ਆ ਜਾਊਗੀ ਉਸੇ ਕਿਸਾਨ ਤੇ ਮਜ਼ਦੂਰ ਕੋਲ ਲੜਨ ਦੇ ਵਾਸਤੇ। ਜੇਕਰ ਉਸ ਢੰਗ ਨਾਲ ਉਹਦਾ ਟਰਮਸ ਆਫ ਰੈਫਰੈਂਸ ਜੋ ਮਿੱਥਿਆ, ਉਹ ਤੋਂ ਬਾਅਦ ਪਤਾ ਲੱਗੂਗਾ। ਪਰ ਇਹ ਉਮੀਦ ਕੀਤੀ ਜਾਂਦੀ ਹੈ ਕਿ ਜਿਹੜੇ ਸੱਜਣ ਇਹਦੇ 'ਚ ਪਾਏ ਨੇ, ਉਹ ਰਿਪੋਰਟ ਜ਼ਰੂਰ ਦੇਣ ਦੇ ਕਾਬਲੀਅਤ ਰੱਖਦੇ ਨੇ ਤੇ ਉਸ ਪਾਸੇ ਵੱਲ ਉਹ ਰਿਪੋਰਟ ਦੇ ਵੀ ਦੇਣਗੇ ਜੇਕਰ ਇਹੋ ਜਿਹਾ ਟਰਮਸ ਆਫ ਰੈਫਰੈਂਸ ਆਉਂਦਾ। ਉਹ ਕਮੇਟੀ ਦਾ ਰੋਲ ਇੰਨਾ ਹੀ ਹੋਏਗਾ ਕਿ ਉਹ ਆਪਣਾ ਦੇ ਦੇਗੀ, ਉਸ ਤੋਂ ਬਾਅਦ ਕਿਸਾਨ ਕੀ ਕਰਦੇ ਨੇ ਕੀ ਨਹੀਂ। ਮਾਮਲਾ ਇਹ ਗਵਰਨਮੈਂਟ ਆਫ ਇੰਡੀਆ ਨਾਲ ਤੇ ਸਟੇਟ ਗਵਰਨਮੈਂਟ ਨਾਲ ਨੇ। ਸੁਲਝਣੇ ਉਦੋਂ ਹੀ ਨੇ ਜਦੋਂ ਟੇਬਲ ਤੇ ਜਾ ਕੇ ਗਵਰਨਮੈਂਟਾਂ ਦਾ ਮਨ ਬਣੂਗਾ, ਜਦੋਂ ਉੱਥੇ ਜਾ ਕੇ ਗਵਰਨਮੈਂਟਾਂ ਚਾਹਣਗੀਆਂ ਕਿ ਹਾਂ, ਅਸੀਂ ਕਿਸਾਨ ਤੇ ਮਜ਼ਦੂਰ ਦੀ ਜੇਬ 'ਚ ਵੀ ਪੈਸਾ ਪਾਉਣਾ ਹੈ, ਇਹ ਅੱਧੀ ਆਬਾਦੀ ਹੈ ਦੇਸ਼ ਦੀ ਤੇ ਇਹਨੂੰ ਵੀ ਸੁਣਿਆ ਜਾਣਾ ਚਾਹੀਦਾ ਤੇ ਇਹਦੀ ਗੱਲ ਸੁਣਨੀ ਹੈ, ਉਦੋਂ ਬਿਨਾਂ ਨਹੀਂ ਹੈ। ਇੱਕ ਹੋਰ ਲਾਸਟ ਜੇਕਰ ਗੱਲ ਕਰਨੀ ਹੋਵੇ, ਉਹ ਗੱਲ ਇਹ ਹੈ ਕਿ ਤਿੰਨ ਮੋਰਚੇ ਕਿਉਂ? ਉਗਰਾਹਾਂ ਗਰੁੱਪ punjab ਦੇ ਵਿੱਚ ਐਸਕੇਐਮ ਦਾ ਹਿੱਸਾ ਨਹੀਂ ਹੈ, ਉਹ ਦਿੱਲੀ ਦੇ ਐਸਕੇਐਮ ਦਾ ਹਿੱਸਾ, ਨੈਸ਼ਨਲ ਐਸਕੇਐਮ ਦਾ ਹਿੱਸਾ। ਇਸੇ ਤਰ੍ਹਾਂ ਉਹ 37 ਜਥੇਬੰਦੀਆਂ ਇੱਕ ਪਾਸੇ ਨੇ, ਇਸੇ ਤਰ੍ਹਾਂ ਇਹ ਦੋ ਮੋਰਚੇ ਇੱਕੋ ਪਾਸੇ ਨੇ ਜਿਹੜੇ ਇੱਥੇ ਬੈਠੇ ਹੋਏ ਨੇ। ਕਿਸਾਨ ਮੋਰਚਾ ਉਦੋਂ ਜਿੱਤਿਆ ਸੀ ਜਦੋਂ ਇੱਕ ਮਿਨੀਮਮ ਏਜੰਡਾ ਬਣਾ ਕੇ ਘੱਟੋ ਘੱਟ ਪ੍ਰੋਗਰਾਮ, ਉਹਦੇ ਤੇ ਜਿੰਨੀਆਂ ਵੀ ਜਥੇਬੰਦੀਆਂ ਸੀ ਸਾਰੀਆਂ ਸਹਿਮਤ ਹੋਈਆਂ ਸੀ। ਇਸ ਲਈ ਕਿਸਾਨ ਆਗੂਆਂ ਨੂੰ ਵੀ, ਕਿਸਾਨ ਜਥੇਬੰਦੀਆਂ ਦੇ ਅੰਦਰ ਕੰਮ ਕਰਨ ਵਾਲੇ ਵਰਕਰ ਜਿਹੜੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ ਆਪਣੇ ਆਪਣੇ ਆਗੂਆਂ ਤੱਕ ਆਵਾਜ਼ ਉਠਾਉਣਾ, ਨਹੀਂ ਤਾਂ ਪੋਲੀਟੀਕਲ ਪਾਰਟੀਆਂ ਵਰਗਾ ਹੀ ਹਾਲ ਇਕੱਲਾ ਹੋ ਜਾਊਗਾ। ਜਦੋਂ ਪਹਿਲਾਂ ਸਮੇਂ ਸਿਰ ਆਵਾਜ਼ ਨਹੀਂ ਉਠਾਉਂਦੇ, ਚੀਜ਼ਾਂ ਕਮਜ਼ੋਰ ਹੋ ਜਾਂਦੀਆਂ ਨੇ, ਕਮਜ਼ੋਰ ਹੋ ਜਾਂਦੀਆਂ ਨੇ ਤਾਂ ਤੁਹਾਡੀ ਸੁਣਵਾਈ ਬੰਦ ਹੋ ਜਾਂਦੀ ਹੈ। ਅਕਾਲੀ ਦਲ ਦਾ ਜੋ ਹਾਲ ਹੈ ਤੁਹਾਡੇ ਸਾਹਮਣੇ ਹੈ, ਵੱਖ-ਵੱਖ ਪਾਰਟੀਆਂ ਦਾ ਜੋ ਹਾਲ ਹੈ ਤੁਹਾਡੇ ਸਾਹਮਣੇ ਆ ਜਾਏਗਾ। ਹੁਣ ਤੋਂ ਹੀ ਕਿਸਾਨ ਅੰਦੋਲਨ ਨੇ ਲੋਕਾਂ ਨੂੰ ਇੱਕ ਹੋਪ ਤੇ ਇੱਕ ਉਮੀਦ ਦਿੱਤੀ ਹੋਈ ਹੈ। ਪਹਿਲੇ ਕਿਸਾਨ ਅੰਦੋਲਨ ਨੇ, ਉਹਨੇ punjab ਦੇ ਵਿਰਸੇ ਨਾਲ ਜੋੜ ਕੇ punjab ਦੇ ਲੋਕਾਂ ਨੂੰ ਇੱਕ ਆਪਣੀ ਲੜਾਈ ਦੇ ਰਾਹੀਂ ਦੁਬਾਰਾ ਖੜ੍ਹੇ ਹੋਣ ਦੀ ਇੱਕ ਜਿਹੜੀ ਉਦਾਹਰਨ ਪੇਸ਼ ਕੀਤੀ ਹੈ ਤੇ ਉਸੇ ਉਦਾਹਰਨ ਨੂੰ ਦੁਬਾਰਾ ਪੇਸ਼ ਕੰਟੀਨਿਊ ਕਰਦੇ ਹੋਏ ਕਿਸਾਨ ਅੰਦੋਲਨ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਮਿਨੀਮਮ ਏਜੰਡੇ ਤੇ ਇਕੱਠੇ ਹੋਣ ਲਈ ਮਜਬੂਰ ਕਰਨਾ, ਇਕੱਠੇ ਹੋਣ ਵੱਲ ਪ੍ਰੇਰਿਤ ਕਰਨਾ, ਇਹ ਬੇਹੱਦ ਜ਼ਰੂਰੀ ਹੈ। ਤੇ ਆਗੂਆਂ ਨੂੰ ਵੀ ਸਮਝਣਾ ਚਾਹੀਦਾ ਹੈ, ਕੱਲੇ ਕੱਲੇ ਜਿੰਨੇ ਮਰਜ਼ੀ ਬੰਦੇ ਤੁਹਾਡੇ ਕੋਲ ਨੇ, ਓਡਾ ਵੱਡਾ ਕੱਦ ਨਹੀਂ ਹੋ ਸਕਦਾ ਜਿੱਡਾ ਇਕੱਠ 'ਚ ਕੱਦ ਤੁਹਾਡਾ ਕੱਦ ਹੋਏਗਾ, ਤੇ ਉਹੀ ਸ਼ਾਇਦ ਵੱਡੀਆਂ ਸਰਕਾਰਾਂ ਦੇ ਨਾਲ ਤੁਹਾਨੂੰ ਉਹਨਾਂ ਦੇ ਮੇਚ ਦਾ ਬਣਾ ਸਕਦਾ ਕਿ ਉਹਨਾਂ ਨੂੰ ਪਿੱਛੇ ਹਟਾ ਸਕੇ। ਇਹਨਾਂ ਸਾਰੇ ਸਟਰਗਲ ਦੇ ਵਿੱਚ ਇਹਦਾ welcome ਕਰਨਾ ਚਾਹੀਦਾ ਜੇ ਕੋਈ ਲੋਕ ਲੜਦੇ ਨੇ ਔਰ ਜਿਹੜੇ ਆਪਣੇ ਹੱਕਾਂ ਦੇ ਲਈ ਪੀਸਫੁਲ ਬੈਠੇ ਹੋਏ ਨੇ, ਤੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਉਹ ਅੱਗੇ ਨੂੰ ਹੋਰ ਸਮਝਦਾਰੀ ਦੇ ਨਾਲ ਇਹਨਾਂ ਗੱਲਾਂ ਨੂੰ ਅੱਗੇ ਵਧਾਉਣਗੇ, ਤਾਂ ਕਿ ਦੇਸ਼ ਦਾ ਗਰੀਬ ਗੁਰਬਾ ਸਧਾਰਨ ਬੰਦਾ, ਜਿਹੜਾ ਮਜਲੂਮ ਆਦਮੀ ਹੈ, ਜਿਹਦੀ ਸੁਣਵਾਈ ਨਹੀਂ ਹੋ ਰਹੀ, ਉਹਦੀ ਸੁਣਵਾਈ ਸਹੀ ਤਰੀਕੇ ਨਾਲ ਹੋ ਸਕੇ। ਤੁਹਾਡੇ ਸੁਝਾਵਾਂ ਦੀ ਵੀ ਸਾਨੂੰ ਇੰਤਜ਼ਾਰ ਰਹਿੰਦਾ, ਜਿਹੜੇ ਤੁਸੀਂ ਲਿਖਦੇ ਹੋ, ਇਹਨਾਂ ਤੋਂ ਸੁਣ ਕੇ ਤੇ ਉਹਨਾਂ 'ਤੇ ਨਜ਼ਰ ਵੀ ਮਾਰਦੇ ਹਾਂ, ਤੇ ਗਾਹੇ ਬਗਾਹੇ ਜਦੋਂ ਇਕੱਠੇ ਹੋ ਜਾਂਦੇ ਨੇ ਤਾਂ ਉਹਨੂੰ ਲੈ ਕੇ ਪ੍ਰੋਗਰਾਮ ਵੀ ਉਹਦੇ 'ਤੇ ਉਹਨਾਂ 'ਤੇ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਬਹੁਤ ਬਹੁਤ ਧੰਨਵਾਦ।